ਚੱਕ ਦੋ ਬਾਈ ਪੱਟ।
ਲਓ ਬਈ, ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆ ਨਿਊ ਰਾਈਡ, ਹਨਾ? ਲੈ ਵੀ ਅੱਜ ਚੱਲੇ ਆ ਨਿਊ ਰਾਈਡ ਤੇ ਚੱਲਦੇ ਆ, ਤੁਹਾਨੂੰ ਮਿਲਦੇ ਆ ਜਾ ਕੇ।
ਦਾ ਪਹਿਲਾਂ ਥੋੜਾ ਕਰਨਾ ਹੁੰਦਾ।
ਸਹੀ ਗੱਲ ਆ, ਤੁਰ ਲੈ ਵੀ ਚੱਲੇ,
ਤੋਰੀਓ ਲਈ ਜਾਂਦੇ ਤਾਂ ਹੀ ਤਾਂ ਅਸੀਂ ਨਵੀਂ ਲੈ ਆਉਣੀ ਆ।
ਹਾਂ,
ਉਹੀ ਤਾਂ ਗੱਲ ਆ।
ਤੇ ਚਲੋ ਦਿਖਾਉਂਦੇ ਆ ਤੁਹਾਨੂੰ ਹੁਣ ਕੀ ਲੈਣ ਚੱਲੇ ਆ।
ਲਓ ਵੀ ਪਹੁੰਚ ਗਏ ਆਪਾਂ ਭੰਡਾਰੀ ਕਾਰ ਬਾਜ਼ਾਰ ਜਲੰਧਰ ਕੋਲੇ। ਹਾਂ ਵੀ ਚੱਲੀਏ ਫਿਰ। ਅਰੇ ਭੰਡਾਰੀ ਕਾਰ ਬਾਜ਼ਾਰ, ਲੈ ਵੀ ਚੱਲਦੇ ਆ ਤੇ ਤੁਹਾਨੂੰ ਦੱਸਦੇ ਆ ਵੀ ਕਿਹੜੀ ਗੱਡੀ ਲੈਣੀ ਆ। ਇੱਧਰ ਬਲੌਗਰ ਇਕੱਠੇ ਹੋ ਗਏ ਸਾਰੇ ਤੇ ਸਾਹਮਣੇ ਆ ਭੰਡਾਰੀ ਕਾਰ ਬਾਜ਼ਾਰ, ਚੱਲਦੇ ਆ ਅੰਦਰ।
ਬਲੌਗਰ ਬਲੌਗਰ ਹੀ
ਤੇ ਆ ਖੜੀ ਆ ਰੇਂਜ ਰੋਵਰ, ਰੇਂਜ ਰੋਵਰ ਲੈ ਚੱਲੀਏ।
ਆਹੀ ਲੈ ਚੱਲੀਏ। ਹੋਰ ਦੱਸ, ਇਹੀ ਲੈ ਚੱਲੀਏ।
ਹੂੰ, ਤੇ ਚੱਲਦੇ ਆ ਅੰਦਰ। ਲੈ ਭਾਈ, ਹੈਂ ਪਹੁੰਚ ਗਏ ਅੰਦਰ, ਆ ਗਏ। ਆ ਇੱਧਰ ਖੜੀਆਂ ਨੇ ਫੋਰਚੂਨਰਾਂ, ਆਹ ਖੜੀ ਆ ਟਾਟਾ ਹੈਰੀਅਰ।
ਇਹ ਚ ਨੇ ਇਹ ਚ ਨੇ ਇਹ ਚ ਨੇ।
ਤੇ ਆਹ ਤਾਂ ਨੀ ਲੈਣੀ ਕਿਤੇ, ਆਹ ਸੀ ਆਹ ਤਾਂ ਨੀ ਲੈਣੀ ਕਿਤੇ, ਆਹ ਖੜੀ ਆ ਇੱਧਰ ਫੋਰਚੂਨਰ।
ਕਿਹੜੀ? ਇਹ ਵੀ ਲਵਾਂਗੇ,
ਹਾਂ, ਆਹ ਖੜੀ ਆ ਫੋਰਚੂਨਰ।
ਇਹ ਵੀ ਲਵਾਂਗੇ। ਆਊ ਟਾਈਮ ਬਜਟ ਤੋਂ ਬਾਹਰ ਹੁੰਦੀ ਹੈ।
ਹਾਂ
ਉਹੀ ਨਹੀਂ, ਇਹ ਵੀ ਬਜਟ ਚ ਆਈ ਜਾਂਦੀ ਜੀ ਆਪਣੇ।
ਹੂੰ ਜਦ ਇਹ ਆ ਗਈ ਫਿਰ ਇਹ ਵੀ ਆਣੀ ਆ, ਜਦ ਜਦ ਇਹ ਆ ਗਈ ਫਿਰ ਇਹ ਵੀ ਆਣੀ ਆ।
ਟ੍ਰਿਪਲ ਜ਼ੀਰੋ ਵਨ ਜਿਹੜੀ
ਲੈ ਬਈ ਮਿੱਤਰੋ, ਕਹਿੰਦੇ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਗਈਆਂ। ਲੈ ਭਾਈ, ਹਾਂ ਲਓ ਬਈ ਚੱਕੋ ਬਈ।
ਸਾਡੇ ਆਉਂਦਿਆਂ ਨੂੰ ਸਟਾਰਟ ਹੀ ਕਰਾਂਗੇ ਖੜਾਈ।
ਬਾਕੀ ਆ ਮਗਰ ਗੱਡੀ ਬਹੁਤ ਖੜੀ ਆ ਤੇ ਬਹੁਤ ਸਾਰੀ ਤੁਹਾਨੂੰ ਗੱਡੀ ਮਿਲ ਜੂ।
ਤਾਂ ਬੈਠ
ਲਓ ਵੀ ਥਾਰ ਕਹਿੰਦੇ ਫਾਈਵ ਡੋਰ। ਲਓ ਵੀ ਮਗਰੋਂ ਵੀ ਦੇਖੋ ਤੇ ਬਾਕੀ ਆਹ ਦੇਖੋ ਇੱਧਰ ਕਿੰਨੀ ਗੱਡੀ ਖੜੀ ਆ। ਸਵਿਫਟ ਹੋ ਗਈ, ਜਿਹੜੀ ਮਰਜ਼ੀ ਲੈ ਲਓ। ਆ ਇੱਧਰ ਡਿਜ਼ਾਇਰਾਂ, ਫੋਰਚੂਨਰਾਂ, ਨੋਵਾ ਸਾਰੀਆਂ ਖੜੀਆਂ ਨੇ। ਤੇ ਆਹ ਥਾਰਾਂ ਖੜੀਆਂ ਨੇ। ਲਓ ਵੀ ਆਹ ਖੜੀ ਆ ਥਾਰ ਦੂਈ। ਲੈ ਭਾਈ ਆਹ ਖੜੀਆਂ ਨੇ ਗੱਡੀਆਂ ਇਹਨਾਂ ਦੀਆਂ, ਆਹ ਖੜੀਆਂ ਨੇ ਕਰੈਟਾ ਇੱਧਰ, ਆਹ ਵੈਨਿਊ। ਬਾਕੀ ਆਹ ਦੇਖੋ ਸਾਰਾ ਆਹ ਗੱਡੀਆਂ ਗੱਡੀਆਂ ਖੜੀਆਂ ਨੇ ਇੱਧਰ। ਲੈ ਭਾਈ,
ਜੋ ਬਣੇ ਇੱਥੇ ਫਿਰਦਾ
ਹਾਂ ਭਾਈ ਚੱਲੀ ਚੱਲੀ।
Bye bye.
ਲੈ ਭਾਈ
ਪਾਸ ਆ
ਉਹ ਸਾਰਾ ਦਿੰਦਾ ਇਹਦੇ ਵਿੱਚ, ਦੁਨੀਆ ਤੋਂ ਮੂਹਰੋਂ ਦੀਂਦਾ ਹੁੰਦਾ ਸੀਗਾ, ਇਹ ਚ ਸਾਰਾ ਦਿੰਦਾ।
ਸਿਆ ਓਕੇ ਆ।
ਓਕੇ ਓਕੇ, ਲੈ ਦੋ ਲੈ ਦੋ ਲੈ ਦੋ ਲੈ ਦੋ ਲੈ
ਤਾਂ ਹੀ ਹੋ ਜਾਂਦਾ, ਕੁੜੀਆਂ ਚਲਾ ਲੈਂਦੀਆਂ।
ਹੂੰ
ਦੋ ਲੈ ਦੋ, ਰਲ ਮਿਲ ਕੇ, ਰਲ ਮਿਲ ਕੇ ਲੈ ਦੋ।
ਲੈ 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 ਲਈ ਹੁਣ ਤਾਂ, ਲੈ ਲਈ ਹੁਣ ਤਾਂ।
ਕਰਦੇ ਕਰਦੇ
ਚੱਕ ਬਈ। ਬਾਕੀ ਆਹ ਖੜੀਆਂ ਥਾਰਾਂ ਇੱਧਰ ਭਾਈ। ਬਾਕੀ ਤੁਹਾਨੂੰ ਅੰਦਰੋਂ ਦਿਖਾਵਾਂਗੇ ਇੰਟੀਰੀਅਰ ਫਿਰ। ਲੈ ਬਈ।
ਪਹਿਲੀ ਵਾਰ।
ਤੇ
ਬਾਕੀ ਰਿਵਿਊ ਕਿਵੇਂ ਆ ਬਈ ਰਿਵਿਊ ਇਹਦਾ?
ਮੈਂ ਕਹਿੰਦਾ ਹਲੇ ਤੱਕ ਤਾਂ ਅੱਛੀ ਆ,
ਨਹੀਂ, ਅੱਛੀ ਆ।
ਹੂੰ, ਅੱਛਾ।
ਬਾਕੀ ਚਲਾ ਕੇ ਵੀ ਦੱਸਾਂਗੇ।
ਬਾਕੀ ਥੋੜਾ ਜਿਹਾ ਹੁਣ ਗਾਹਾਂ ਜਾ ਕੇ ਪਤਾ ਲੱਗੂ।
ਚਲਾ ਕੇ। ਬਾਕੀ ਡਿੱਗੀ ਬਹੁਤ ਖੁੱਲੀ ਆ।
ਹੂੰ,
ਤੇ ਏਸੀ ਉਸੀ ਬਹੁਤ, ਇਹਨੂੰ ਆਪਾਂ ਸਕੰਦ
ਹਜੇ ਅਸੀਂ ਪੰਗੇ ਨਹੀਂ ਲੈ ਰਹੇ ਵੀ ਉਹੀ ਨਾ ਚੱਲ ਪਵੇ।
ਤੇ ਆ ਮਗਰੋਂ।
ਇਹਨੂੰ ਸਕੰਦਕਾਰ ਵਾਲੇ ਤੇ ਖੜਾਵਾਂਗੇ ਜਾ ਕੇ ਆਪਾਂ, ਕੋਈ ਨਹੀਂ,
ਓਹ,
ਠੀਕ ਆ।
ਠੀਕ ਆ,
ਹਾਂ,
ਇੱਕ ਆ ਗਿਆ ਯਾਰ ਉਹ
ਲੁਧਿਆਣੇ ਸਕੰਦਕਾਰ ਵਾਲੇ ਤੇ ਲੈ ਕੇ ਜਾਵਾਂਗੇ।
ਲਓ ਬਈ, ਕਰਤੀ ਓਕੇ ਗੱਡੀ, ਫੁੱਲ ਫੁੱਲ ਲਾਤੇ। ਲਓ ਵੀ Thar roxx। ਲਓ ਵੀ ਆਹ ਖੜੀ ਆ ਇੱਧਰ ਟੂ ਡੋਰ ਥਾਰ, ਤੇ ਤੁਹਾਨੂੰ ਆਪਾਂ ਮਗਰੋਂ ਦਿਖਾਉਣੀ ਆ ਇੱਕ ਵਾਰ। ਲਓ ਵੀ ਆਹ ਸਾਰੀਆਂ ਖੜੀਆਂ ਨੇ ਟੂ ਡੋਰ। ਹਾਂ, ਆਹ ਆ ਗਈ ਫਾਈਵ ਡੋਰ ਤੇ ਹੂੰ ਅੱਛਾ। ਬਾਕੀ ਇਹਦਾ ਕੁਝ ਐਵੇਂ ਦਾ ਇੰਟੀਰੀਅਰ ਆ। ਬਾਕੀ ਆ ਖੜੀ ਆ ਟੌਪ ਮਾਡਲ, ਫੁੱਲੀ ਟੌਪ। ਲਓ, ਇਹਦਾ ਮੈਂ ਤੁਹਾਨੂੰ ਰੇਟ ਦਿਖਾਵਾਂ। ਰੇਟ ਦੇਖੋ ਇਹਦਾ, ਪ੍ਰਾਈਸ। ਲਓ ਭਾਈ, ਕੱਢਤੀ ਭਾਈ। ਲਓ ਭਾਈ, ਲੱਗ ਗਏ ਕੱਢਣ, ਚੱਲੀ ਥਾਰ। ਲਓ ਵੀ, ਹੋ ਗਿਆ ਸਾਰਾ ਕੁਝ ਓਕੇ ਤੇ ਗੱਡੀ ਜਾਣ ਨੂੰ ਤਿਆਰ ਆ। ਲਓ ਜੀ, ਹੋ ਗਈ ਰੈਡੀ। ਲਓ ਬਈ, ਹੋ ਗਈ ਰੈਡੀ।
ਮੈਂ ਲਾਲ ਡੱਬੇ ਚੱਕ ਕੇ ਤਾੜੀਆਂ ਹੀ ਮਾਰਾਂਗੇ ਅਸੀਂ ਫੇਰ ਦੇਖ।
ਚੱਕ ਭਾਈ। ਹੂੰ,
ਲਾਲ ਡੱਬੇ ਚੱਕ ਕੇ ਫੇਰ ਤਾੜੀਆਂ ਮਾਰਾਂਗੇ, ਫਿਰ ਦੇਖਿਓ।
ਲੈ ਭਾਈ, ਕਰੋ ਅਨਬਾਕਸਿੰਗ।
ਗੱਡੀ ਰੈਡੀ ਆ ਆਪਣੀ।
ਰੁਕ ਜਾਓ, ਹਲੇ ਹਲੇ ਅਨਬਾਕਸਿੰਗ।
ਹੂੰ,
ਪਹਿਲਾਂ ਬਾਕਸ ਤੇ ਉਹਨੂੰ ਪੈਕ ਕਰ ਲਈਏ, ਫਿਰ ਅਨਬਾਕਸਿੰਗ ਕਰਦੇ ਆ।
ਸਹੀ ਗੱਲ ਆ। ਲੈ ਭਾਈ, ਆ ਵਿਖਾਤਾ ਰੈੱਡ ਕਾਰਪੇਟ।
ਫਿਰ ਖੜੇ ਨੇ ਸਾਰੇ ਬੰਦੇ ਆਪਣੇ।
ਹੂੰ
ਵਲੌਗ ਵੀਡੀਓ ਬਣ ਰਹੀ ਆ ਸਭ ਪਾਸੇ।
ਲਓ ਵੀ, ਲਓ ਭਾਈ ਹੁਣ
ਬਿਹਾਈਂਡ ਦਾ ਸਕਰੀਨ, ਕੈਮਰੇ ਦੇ ਪਿੱਛੇ ਦੀ ਸਕਰੀਨ ਦਿਖਾ ਰਿਹਾ। ਯਾਰ ਆਹ ਬੰਦੇ ਨੂੰ ਵੀ ਸਾਡੇ ਨਾਲ ਲਓ, ਇੱਕ ਬਹੁਤ ਕਰਦੇ ਆ। ਹੋਰ ਆ ਜਾ, ਲੈ ਕੇ ਚੱਲ।
ਚੱਲ ਇਹ ਚਲੋ।
ਚਲੋ ਜੀ,
ਲਓ
ਚੱਕ ਦੋ ਬਾਈ ਪੱਟ।
ਲਓ ਭਾਈ, ਕਰਤੀ।
ਡਨ।
ਹਾਂ ਹਾਂ ਕਰ ਦਨੇ ਵਿੱਚ ਹੀ। ਲਓ ਭਾਈ, ਮੁਬਾਰਕਾਂ ਭਾਈ।
ਬਹੁਤ ਬਹੁਤ ਵਧਾਈ ਹੋਵੇ।
ਹੂੰ
ਹੁਣ ਸਕਸੈਸਫੁਲ ਹੋ।
ਲਓ ਜੀ, ਓਕੇ। ਲਓ ਬਈ, ਬੈਠੋ ਵੀ, ਬੈਠੋ ਕਰਾਂ। ਹਾਂ, ਲਓ ਭਾਈ, ਲੱਗੇ ਨਿਕਲਣ।
ਆਈ ਨਾ ਵੀਰੇ, ਇਹ ਥਾਰ।
ਲਓ ਵੀ, Thar roxx.
ਠੀਕ ਹੈ ਜੀ, ਬਸ ਠੀਕ ਆ ਵੀਰੇ, ਮੈਂ ਤੈਨੂੰ ਕੱਲ੍ਹ ਨੂੰ ਮਿਲਾਂ।
ਤੇ ਹੁਣ ਤੁਹਾਨੂੰ ਦਿਖਾਉਣੇ ਆ ਪੂਰੀ ਲੁੱਕ Thar roxx ਦੀ।
Thar roxx
ਉਹ ਚ ਲਏ ਸੀ ਸਿੱਧੇ ਵਾਲਾ ਸ਼ਾਟ ਲਏ ਮੇਰੇ ਵਾਲੇ
ਹਾਂ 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 ਹਾਂ
ਆਹੋ ਪਹਿਲਾਂ ਹੀ।
ਲਓ ਵੀ, ਲਓ ਭਾਈ, ਚੱਲ ਪਏ। ਇੱਧਰ ਰਹਿ ਗਿਆ ਭੰਡਾਰੀ ਕਾਰ ਬਾਜ਼ਾਰ।
ਭੰਡਾਰੀ ਨੂੰ ਛੱਡ ਚੱਲੇ।
ਲਓ ਜੀ।
ਆ ਭਾਈ, ਆ ਤਾਂ ਵੱਡੀਆਂ ਗੱਡੀਆਂ ਮਿਲਦੀਆਂ ਨੇ, ਹੁਣ ਪੋਰਸ ਮਿਲ ਗਈ।
ਔਰ ਆ ਜਾਂਦੀ ਆ ਪੋਰਸ਼।
ਹੂੰ ਆ ਜਾਂਦੀ ਆ ਪੋਰਚ, ਪੋਰਸ ਕਾ ਪੋਰਸ
ਉਹਦੇ ਮੂਰੇ ਵੀ ਹੈ, ਮੂਰੇ ਕਿਹੜੀ ਆ?
ਮੂਰੇ ਮਾਸੜੀ ਵਾਲੇ ਦੀ ਆ।
ਹੂੰ
ਗਾੜੀ ਤੇੜੀ ਗੱਡੀ ਨਹੀਂ ਆਂਦੀ ਤੇ।
ਹੂੰ ਲਓ ਵੀ,
ਚੱਕੋ।
ਲੈ ਭਾਈ ਇੱਕ ਹੋਰ ਮਿਲ ਗਿਆ। ਤਾਂ ਮਹਿੰਗੀ ਗੱਡੀ ਬਹਿ ਕੇ ਮਹਿੰਗੀ ਦਿਖਦੀਆਂ ਨੇ।
ਅੱਜ ਤਾਂ ਗੱਡੀ ਤੇ ਗੱਡੀ ਦਿਖੀ ਜਾਂਦੀ ਆ।
ਉਹੀ ਗੱਲ ਆ, ਤਾਂ ਮਹਿੰਗੀ ਗੱਡੀ 'ਚ ਬਹਿ ਕੇ ਮਹਿੰਗੀ ਹੀ ਦਿਖਦੀਆਂ ਨੇ।
ਆਓ ਜਾਂਦੀ ਆ ਜੀ ਇੱਕ
ਇੱਕ ਹੋ ਜਾਂਦੀ ਆ,
ਡੱਡੂ।
ਡੱਡੂ
ਦੱਸੋ ਕਿਹੜੀ ਆ ਇਹ?
ਸਪੋਰਟਸ,
ਡੱਡੂ
ਦਿਖਾਉਂਦੇ ਆ ਅੱਗੇ ਜਾ ਕੇ।
ਨੋਵਾ ਪਰੇ ਹੋ ਜਾ, ਨੋਵਾ ਪਰੇ ਹੋ ਜਾ, ਨੋਵਾ ਨੋਵਾ ਪਰੇ ਹੋ ਜਾ।
ਇਹ ਉਹ ਲੱਗਦੀ ਜਿਹੜੀ ਪ੍ਰੋਪਰ ਹੋ ਜਾਂਦੀ।
ਹੈਰ ਸੀ ਕਾ ਨੋਵਾ ਪਰੇ ਹੋ ਜਾ।
ਨੋਵਾ ਨੂੰ ਕਰਦੇ ਆ ਪਰਾਂ।
ਕਲਰ ਦੇ ਯਾਰ ਤੂੰ, ਇਹ ਮਹਿੰਗੀ ਚਾਹੀਦੀ
ਹੂੰ,
ਅਰਬਨ ਕਰੂਜ਼ਰ ਭੈਣ ਬਣ ਕੇ ਪਰੇ ਹੋ ਜਾ।
ਸੋਹਣੀ।
ਅਰਬਨ ਕਰੂਜ਼ਰ ਨੋਵਾ ਭੈਣੇ ਕ੍ਰਿਸਟਾ, ਤੈਨੂੰ ਤਾਂ ਦੇਖ ਕੇ ਹੀ ਆਇਆ।
ਓ ਮਾਈ ਗॉड, ਇਹ ਤਾਂ ਪੂਰਾ ਦਿਨ ਹੀ ਹੋਣੀ ਹੈਗੀ, ਦੇ ਲਓ।
ਉਹ ਨਹੀਂ ਹੁੰਦੀ ਪਰ
ਸਹੀ ਗੱਲ।
ਉਹ ਹੈ ਹੀ ਨਹੀਂ ਵੀ ਜੀ ਯਾਰ,
ਉਹ ਨੋਵਾ ਵਾਲੇ ਵੀਰੇ ਨੂੰ ਫੋਨ ਲਾਈ ਯਾਰ, ਅਠਾਨਵੇਂ
ਲੈ ਭਾਈ
ਜੀ ਲੱਗਦੀ ਆ। ਲੈ
ਲਓ ਜੀ,
O M G, ਇਹ ਨਾਮ ਦੇਖੋ।
ਲਓ ਬਈ ਦੇਖੋ, ਵਾਹ ਬਈ ਵਾਹ।
ਆ ਬਾਈ ਇਹ ਤਾਂ ਤਕੜੀ ਆ,
ਵਾਹ ਵੀ ਵਾਹ।
ਹੂੰ,
ਪਿੱਛੇ ਦੀ ਬਣਾਓ।
ਤਗੜੀ ਨਹੀਂ ਹੈਗੀ।
ਆ ਤਕੜੀ ਆ ਗੱਡੀ। ਹੁਣ ਪਿੱਛੇ ਨੂੰ
ਐ ਬੈਠੇ
ਲੈ ਭਾਈ ਫੇਰ ਆ ਗਈ, ਚੱਕੋ।
ਲਓ ਭਾਈ, ਦੇਖੋ ਆ ਨਾਂਗੀ,
ਹੂੰ,
ਜਾਂਦੀ ਆ
ਕਿਹੜੀ ਗੱਡੀ ਆਏ ਨਾਮ ਤਾਂ ਦੇਖ
ਦੇਖੋ
ਤੇ ਕਿਤੇ ਇਹਨੂੰ ਸਾਈਡ ਜੀ ਨਾ ਮਾਰਦੀ ਇਹਨੂੰ।
ਲਓ।
ਡਬਲ ਸੀ।
ਦੀਦੀ ਵੀ ਨਹੀਂ ਜਾਂਦੀ, ਆਪਾਂ ਉੱਚੇ ਇੰਨੇ ਬੈਠੇ ਆ।
ਸਹੀ ਗੱਲ ਆ।
ਦੇਖੋ ਭਾਈ, ਹਲੇ ਨੰਬਰ
ਲੈ ਬਈ
ਇਹ ਤਾਂ ਆਏ ਲੱਗਦਾ ਵੀ
ਟੈਂਪਰੇਰੀ ਆ ਹੈ,
ਤਾਂ
ਬੰਦਾ ਇਹਦੇ ਉੱਪਰ ਦੀ ਲੰਘ ਜੂਗਾ ਇਹ।
Temporary number.
ਬੰਦਾ ਸਾਲਾ ਬੈਠਾ ਕਿਵੇਂ ਹੋਊ ਇਹ ਚ
ਗਏ ਸੰਗੋਵਾਲ।
ਥੋੜਾ ਸੀਟ ਬੈਲਟ ਤੇ ਗਿਆਨ ਦੇ।
ਹਾਂ ਲਓ ਜੀ, ਅਸੀਂ ਬਹੁਤ ਹੀ ਚੰਗੇ ਨਾਗਰਿਕ ਬਣੇ ਹੋਏ ਆ।
ਹਾਂ
ਅੱਜ ਸਾਰਿਆਂ ਨੇ ਸੀਟ ਬੈਲਟਾਂ ਲਾਈਆਂ ਹੋਈਆਂ ਨੇ ਵੀ ਲਾਉਣ ਨੂੰ ਦਿੱਤੀਆਂ ਨੇ ਗੱਡੀ ਵਾਲਿਆਂ ਨੇ,
ਹਾਂ,
ਸਹੀ ਗੱਲ
ਆਪਣੀ
ਬਚਾ ਲੈ ਬੰਦੇ ਲਈ,
ਆ, ਸਹੀ ਗੱਲ ਆ, ਸਹੀ
ਸੇਫਟੀ ਲਈ ਦਿੱਤੀਆਂ ਨੇ, ਠੀਕ ਹੈ।
ਆ ਦੇਖੋ,
ਗੱਲ ਆ।
ਇਹ ਲਾਉਣੀਆਂ ਚਾਹੀਦੀਆਂ ਨੇ ਹਰ ਇੱਕ ਨੂੰ,
ਲਾਉਣੀ ਚਾਹੀਦੀ ਆ ਇਹ।
ਹੂੰ,
ਕਿਉਂਕਿ ਬੱਚਿਆਂ ਨੂੰ ਜੇ ਸਕੂਲ ਦੇ
ਬਚਾ ਲੈ ਬੰਦੇ ਲਈ ਵੀ ਆ।
ਇੱਧਰ ਵੀ ਲੱਗੇ ਹੋਏ ਇਹਨਾਂ ਦੇ, ਇੱਧਰ ਵੀ।
ਵਿੱਚ ਸਿਖਾਇਆ ਜਾਂਦਾ ਤਾਂ ਆਪਣੀ ਵੀ ਜ਼ਿੰਮੇਵਾਰੀ ਆ ਬੱਚਿਆਂ ਨੂੰ ਇਹ ਦੱਸਣ ਦੀ ਵੀ ਜਿਹੜੀ ਚੀਜ਼ ਕਿਸ ਕੰਮ ਲਈ ਆ ਉਹਨੂੰ ਯੂਜ਼ ਕਰੋ। ਸਪੈਸ਼ਲੀ ਹੁਣ ਹਨੇਰਾ ਹੋਇਆ ਪਿਆ ਸੀਗਾ, ਸੋ ਸਾਡੇ
ਸਹੀ ਗੱਲ ਆ।
ਆ ਦੇਖੋ, ਆਪਣੇ ਨਾਲ ਇੱਕ ਬੱਚਾ, ਇਹਨੂੰ ਆਪਾਂ
ਘਰ ਦੇ ਫਿਕਰ ਸਾਡੀ।
ਹੂੰ,
ਦੱਸ ਰਹੇ ਹਾਂ, ਜੇ ਤੈਂ ਬੈਲਟ ਤੋਂ ਬਿਨਾਂ ਕਿਤੇ ਗਈਆਂ ਤੇਰੇ ਜੂਤ ਫਿਰ
ਹਾਂ,
ਸਹੀ ਗੱਲ ਆ।
ਪੰਜਾਬੀ ਚ।
ਪੰਜਾਬੀ ਜੇ ਸਿੱਧੀ ਲੈਂਗੁਏਜ ਸਮਝਾਈਏ ਤੈਨੂੰ, ਤੇਰੇ ਟੀਚਰ ਤਾਂ ਤੂੰ ਬੇਟਾ ਬੇਟਾ, ਸਾਡੇ ਕੋਲ ਤਾਂ ਜੂਤ ਆ ਫਿਰ।
ਪੰਜਾਬੀ ਚ। ਹਾਂ ਲਓ ਵੀ।
ਤੇਰੇ ਜੂਤ ਫਿਰ।
ਹੂੰ
ਤੇ ਲਓ ਜੀ, ਥਾਰ ਤੁਸੀਂ ਦੇਖ ਲਈ।
ਹੂੰ, ਚਲੋ ਭਾਈ ਨਾਕਾ ਲੱਗ ਗਿਆ, ਨਾਕਾ ਵੀਰ ਜੋ ਨਹੀਂ।
ਲਓ ਜੀ ਲਓ।
ਲਓ ਜੀ ਲਓ, ਲੈ ਭਾਈ ਚੋਤਾ ਤੇਲ।
ਲਓ ਵੀ ਹੁਣ ਦੇ ਦੇ ਕਿ ਕਿੰਨਾ ਚ ਨਿਬੜਦੀ ਆ। ਹੁਣ ਦੇ ਦੇ ਕਿੰਨਾ ਚ ਨਿਬੜਦੀ ਆ।
ਗੱਡੀ ਲੈ ਕੇ ਆਇਆ, ਆ ਜਾ।
ਹੂੰ
ਮਾਸਾ ਜੀ, ਟੈਂਪੂ ਬਾਹਰ ਕੱਢੋ, ਟੈਂਪੂ ਖੜਾ ਸੀ।
ਚੁੰਨੀ ਵੜ ਦੇਣੀ ਆ ਕਿਸੇ ਵਿਚਾਰੇ।
ਲੈ ਜਾ, ਮੈਂ ਬਣਾ ਦਿੰਦਾ।
ਦੀ ਵਧੀਆ ਔਰ ਵੀ ਹੈਗਾ।
ਲੈ ਭਾਈ,
ਲਓ ਵੀ ਆ ਗਏ ਘਰੇ।
ਲੈ ਭਾਈ, ਪਹੁੰਚ ਗਏ ਪਿੰਡ ਸੰਗੋਵਾਲ। ਤੇ ਪਿੰਦੇ ਭਾਈ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਨਵੀਂ ਗੱਡੀ ਦੀਆਂ।
ਤੁਹਾਨੂੰ ਵੀ ਬਹੁਤ ਬਹੁਤ।
ਠੀਕ ਆ ਵੀ, ਤੇ ਅੱਜ ਦੇ ਬਲੌਗ ਨੂੰ ਕਰਦੇ ਆ ਇੱਥੇ ਐਂਡ।
ਐਂਡ।
ਹਾਂ, ਬਾਕੀ ਠੀਕ ਆ ਜੀ, ਧੰਨਵਾਦ।
ਆ ਕੀ ਸੀ? ਬਾਕੀ ਕੱਲ ਨੂੰ ਦੇ ਦੇ
ਆ
ਕੱਲ ਨੂੰ ਦੇਖਦੇ
ਕੀ
ਗਈ ਆਈਟਮ ਹੋਈ ਤੀ।
ਆ, ਕੱਲ ਨੂੰ ਦੇਖਦੇ ਆ।
ਪਾਰਟੀ ਸ਼ਾਰਟੀ ਕਰਨੀ ਆ।
ਬਾਕੀ
ਹਾਂ,
ਬਾਕੀ ਠੀਕ ਆ ਜੀ, ਧੰਨਵਾਦ।
ਪਾਰਟੀ ਪੂਰਟੀ ਕੱਲ ਨੂੰ। ਧੰਨਵਾਦ। ਤੇ ਇੱਕ ਵਾਰ ਫੇਰ ਤੋਂ ਭਾਈ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ।
ਵਾਹ, ਸਾਰਿਆਂ ਨੂੰ thank you ਵੀ ਕਹਿ ਦੇ, ਤੇਰੇ ਬਲੌਗ 'ਚ ਵੀ ਵਧਾਈਆਂ ਦੇਣਗੇ ਲੋਕ
ਲੈ ਹਾਂ, ਧੰਨਵਾਦ ਵੀ, thank you ਐਡਵਾਂਸ ਚ।
advance 'ਚ ਸਾਰਿਆਂ ਨੂੰ।
ਓਕੇ ਜੀ।